ਬੇਸ਼ੁਮਾਰ ਅਥਾਹ ਅਗਣਤ ਅਤੁੱਲੇ। ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਦਿੱਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਹੇ ਤਿਹਾ ਹਉ ਕਰੀ ਵਖਿਆਨ। ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਮਾਰੂ ਦੇ ਅੰਦਰ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤੀ ਪਾਵਨ ਬਾਣੀ ਅਸ਼ਟਪਦੀਆਂ ਦੇ ਸਰੂਪ ਵਿੱਚ ਪਾਵਨ ਸ਼ਬਦ ਦੀ ਆਪਾਂ ਵਿਚਾਰ ਸਰਵਣ ਕਰ ਰਹੇ ਹਾਂ। ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1009 ਤੇ ਸੁਭਾਇਮਾਨ ਹੈ। ਪਹਿਲੀ ਪੌੜੀ ਅਤੇ ਰਹਾਉ ਦੇ ਬੰਦ ਦੀ ਵਿਚਾਰ ਕੱਲ੍ਹ ਸਤਿਗੁਰਾਂ ਲਈ ਸੀ। ਦੂਜੀ ਪੌੜੀ ਜਿਹਦਾ ਮੂਲ ਪਾਠ ਸਾਹਿਬਾਂ ਨੇ ਬਖਸ਼ਿਸ਼ ਕੀਤੀ ਹੈ। ਸਾਹਿਬ ਫਰਮਾ ਰਹੇ ਨੇ, ਸਤਿਗੁਰੂ ਹੈ ਬੋਹਿਥਾ ਸ਼ਬਦ ਲੰਘਾਵਣ ਹਾਰ, ਤਿੱਥੈ ਪਵਨ ਨ ਪਾਵ ਕੋ ਨਾ ਜਲ ਨਾ ਆਕਾਰ। ਤਿੱਥੈ ਸੱਚਾ ਸੱਚ ਨਾਏ ਭਵਜਲ ਤਾਰਨ ਹਾਰ। ਗੁਰੂ ਸਾਹਿਬਾਂ ਨੇ ਰਹਿਮਤ ਕੀਤੀ ਇਸ ਦੂਜੀ ਪੌੜੀ ਦੇ ਅੰਦਰ ਕਿ ਸੱਚਾ ਗੁਰੂ ਇਸ ਸੰਸਾਰ ਭਵ ਸਾਗਰ ਤੋਂ ਪਾਰ ਕਰਾਉਣ ਲਈ ਇਸ ਜਿੰਦ ਲਈ ਜਹਾਜ਼ ਹੈ।
ਕਾਵਿ ਰਚਨਾ ਦੇ ਵਿੱਚ ਉਚਾਰਨ ਕੀਤੇ ਦੋਹਰੇ ਦੇ ਅੰਦਰ ਇਹ ਸ਼ਬਦ ਸਾਨੂੰ ਮਿਲ ਜਾਂਦੇ ਨੇ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨ ਹਾਰ। ਜਿਨ੍ਹਾਂ ਨੇ ਭਾਵਨਾ ਨਾਲ, ਸ਼ਰਧਾ ਨਾਲ ਸੇਵਾ ਕੀਤੀ ਆਪਣੇ ਗੁਰੂ ਦੀ, ਜਿਹੜੇ ਇਸ ਨਾਮ ਦੇ ਬੇੜੇ ਵਿੱਚ ਸਵਾਰ ਹੋ ਗਏ, ਵੇਖੋ ਤੇ ਚੜ੍ਹਨ ਵਾਲਾ ਪਾਰ ਹੋਵੇਗਾ। ਅਸੀਂ ਸ਼ਬਦ ਵਿੱਚ ਆਪਣੇ ਆਪ ਨੂੰ ਸਵਾਰ ਹੀ ਨਹੀਂ ਕੀਤਾ। ਸ਼ਬਦ ਦੀ ਟੇਕ ਹੈ, ਕੇਂਦਰੀ ਭਾਵ ਜੋ ਸ਼ਬਦ ਹੈ, ਉਹਦੇ ਸਤਿਗੁਰਾਂ ਸਮਝਾਇਆ ਹੈ ਕਿ ਜਗਤ ਜਿਹੜਾ ਸਮੁੱਚਾ ਇਹ ਮਾਇਆ ਦੇ ਜਾਲ ਵਿੱਚ ਫਸਿਆ ਹੋਇਆ ਹੈ। ਇਸ ਜਾਲ ਦੇ ਵਿੱਚੋਂ ਜਿਉਂਦੇ ਉਹ ਨਿਕਲਦੇ ਨੇ ਜੋ ਗੁਰੂ ਦੀ ਮਿਹਰ ਨਾਲ ਸਦਾ ਪਰਮਾਤਮਾ ਦੇ ਨਾਮ ਨੂੰ ਸੰਭਾਲਦੇ ਨੇ। ਬਾਬਾ ਜਗ ਫਾਥਾ ਮਾਇਆ ਜਾਲ, ਬਾਬਾ ਜਗ ਫਾਥਾ ਮਹਾ ਜਾਲ, ਮਾਇਆ ਦੇ ਵੱਡੇ ਜਾਲ ਵਿੱਚ। ਗੁਰ ਪ੍ਰਸਾਦੀ ਉਬਰੇ ਸੱਚਾ ਨਾਮ ਸੰਭਾਲ। ਗੁਰੂ ਦੀ ਕਿਰਪਾ ਨਾਲ ਉਹਨਾਂ ਦੇ ਜੀਵਨ ਦਾ ਉਧਾਰ ਹੋ ਗਿਆ ਜਿਨ੍ਹਾਂ ਨੇ ਸੱਚੇ ਨਾਮ ਨੂੰ ਆਪਣੇ ਜੀਵਨ ਦੇ ਵਿੱਚ ਸੰਭਾਲਿਆ, ਸੱਚੇ ਨਾਮ ਨੂੰ ਜਪਿਆ, ਜਿਨ੍ਹਾਂ ਨੇ ਮਾਲਕ ਦੀ ਆਰਾਧਨਾ ਕੀਤੀ, ਜਿਹੜੇ ਪਰਮੇਸ਼ਰ ਦੀ ਸੇਵਾ ਦੇ ਵਿੱਚ ਜੁਟ ਗਏ, ਜਿਨ੍ਹਾਂ ਨੇ ਪਰਮੇਸ਼ਰ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਿਆ ਵੀ ਤੇਰੇ ਤੋਂ ਬਿਨਾਂ ਮੇਰਾ ਕੋਈ ਆਸਰਾ ਨਹੀਂ, ਤੂੰ ਹੀ ਕਰਨ ਕਰਾਉਣ ਵਾਲਾ ਸਾਰਾ ਕੁਝ ਤੂੰ ਹੀ ਕਰਨਾ ਹੈ, ਤੇਰੇ ਤੋਂ ਹੋ ਰਿਹਾ, ਤੇਰੇ ਵੱਲੋਂ ਕੀਤਾ ਜਾ ਰਿਹਾ। ਜਦੋਂ ਇਹ ਖਿਆਲ ਲੈ ਕੇ ਮਨੁੱਖ ਆਪਣੇ ਜੀਵਨ ਦੇ ਵਿੱਚ ਪਰਮੇਸ਼ਰ ਦੀ ਟੇਕ ਲੈਂਦਾ ਹੈ, ਉਦੋਂ ਉਹਦੇ ਹਰ ਕਰਮ ਦੇ ਵਿੱਚ ਉਹ ਖੁਦ ਨਹੀਂ ਹੁੰਦਾ, ਪਰਮੇਸ਼ਰ ਵਰਤਦਾ ਹੈ। ਜਪਦਿਆਂ ਜਪਦਿਆਂ, ਆਰਾਧਨਾ ਕਰਦਿਆਂ ਕਰਦਿਆਂ ਜਦੋਂ ਰੱਬ ਦੇ ਅੰਦਰ ਅਭੇਦਤਾ ਪ੍ਰਾਪਤ ਹੋ ਜਾਏ ਤੇ ਇਹ ਜਾਣੋ ਵੀ ਬੇਅੰਤ ਪ੍ਰੇਮੀ ਨੇ ਜਿਨ੍ਹਾਂ ਦੀ ਰਸਨਾ ਤੋਂ ਆਪ ਅਕਾਲ ਪੁਰਖ ਪਰਮੇਸ਼ਰ ਜਿਹੜਾ ਉਹ ਬੋਲਣਾ ਆਰੰਭ ਕਰ ਦਿੰਦਾ, ਉਹ ਆਪ ਨਹੀਂ ਬੋਲਦੇ, ਉਹ ਤੇ ਰੱਬ ਨੂੰ ਕਹਿ ਦਿੰਦੇ ਨੇ, ਜਿਉਂ ਬੁਲਾਵੈ ਤਿਉ ਬੋਲੇ ਸੁਆਮੀ। ਬੇਸ਼ੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਤਾਂ ਤੇ ਸਤਿਗੁਰਾਂ ਆਖਿਆ ਭੁਲੇਖਾ ਨਾ ਖਾਇਓ, ਮੇਰੀ ਨਹੀਂ ਇਹ ਬਾਣੀ, ਮੈਂ ਨਹੀਂ ਬੋਲਿਆ, ਮੈਂ ਕੁਝ ਨਹੀਂ ਆਖਿਆ ਤੁਹਾਨੂੰ, ਇਹ ਤੇ ਜੋ ਕੁਝ ਮੈਨੂੰ ਦਰਗਾਹ ਵਿੱਚੋਂ ਹੁਕਮ ਹੋਇਆ ਹੈ, ਜਿਹੜੇ ਬੋਲ ਦਰਗਾਹ ਦੇ ਵਿੱਚੋਂ ਮੇਰੇ ਕੰਠ ਦੇ ਅੰਦਰ ਬਣੇ, ਉਹਨਾਂ ਨੂੰ ਰਸਨਾ ਦੇ ਰਾਹੀਂ ਤੁਹਾਡੇ ਸਨਮੁਖ ਬਿਆਨ ਕੀਤਾ ਹੈ।
ਮੇਰੀ ਆਪਣੀ ਬਾਣੀ ਨਹੀਂ, ਇਹ ਹੈ ਧੁਰ ਕੀ ਬਾਣੀ, ਇਹ ਹੈ ਜੈਸੀ ਮੈਂ ਆਵੈ ਖਸਮ ਕੀ ਬਾਣੀ। ਤੈਸੜਾ ਕਰੀ ਗਿਆਨ ਵੇ ਲਾਲੋ। ਸਤਿਗੁਰ ਆਖਿਆ, ਜ਼ਿੰਦਗੀ ਕੀ ਹੈ? ਬਿਖ ਬੋਹਿਥਾ ਲਾਦਿਆ ਦੀਆ ਸਮੁੰਦ ਮਝਾਰ। ਬੇਅੰਤ ਵਿਅਕਤੀਆਂ ਲਈ ਤੁਸੀਂ ਆਪ ਇਹ ਸ਼ਬਦ ਕਈ ਵਾਰੀ ਵਰਤਿਆ ਹੋਵੇਗਾ ਆਪਣੇ ਜੀਵਨ 'ਚ ਜਾਂ ਸੁਣਿਆ ਹੋਵੇਗਾ ਵੀ ਇਹ ਬੜਾ ਅੜੀਅਲ ਜਾਂ ਸੜੀਅਲ ਸੁਭਾਅ ਦਾ ਹੈ, ਇਹਨੂੰ ਤੇ ਕੁਝ ਵੀ ਆਖੀਏ ਭਟਕ ਜਾਂਦਾ ਹੈ। ਕਿਉਂ ਆਖਣਾ ਪਿਆ ਜੀ? ਉਹਨੇ ਤੁਹਾਡੀ ਗੱਲ ਨੂੰ ਸਹਿਣ ਹੀ ਨਹੀਂ ਕੀਤਾ। ਜਾਂ ਕਈ ਕਹਿੰਦੇ ਨੇ ਵੀ ਇਹਨੂੰ ਤੇ ਬੁਲਾਇਆ ਨਹੀਂ, ਨਮਸਕਾਰ ਹੀ ਨਹੀਂ ਕਬੂਲਦਾ ਇਹ, ਇਹ ਪਾਸਾ ਵੱਟ ਕੇ ਲੰਘ ਜਾਂਦਾ ਹੈ। ਉਹਦੇ ਅੰਦਰ ਦੁਨੀਆ ਪ੍ਰਤੀ ਸਨੇਹ ਪ੍ਰਗਟ ਨਹੀਂ ਹੋਇਆ। ਉਹਨੇ ਦੁਨੀਆ ਦੇ ਵਿੱਚੋਂ ਬਿਲਕੁਲ ਵੀ ਰੱਬ ਦੇ ਦੀਦਾਰ ਨਹੀਂ ਕੀਤੇ। ਉਹਨੂੰ ਸੋਝੀ ਨਹੀਂ ਆਈ ਵੀ ਜਿਹਦੇ ਨਾਲ ਮੈਂ ਨਫ਼ਰਤ ਕਰ ਰਿਹਾ, ਅੱਜ ਬੜਾ ਕੁਝ ਕੀਤਾ ਜਾ ਰਿਹਾ ਜੀ ਤੁਹਾਡੀ ਜ਼ਿੰਦਗੀ ਨਾਲ, ਤੁਹਾਡੇ ਅਤੇ ਦੂਜੇ ਪ੍ਰਤੀ ਨਫ਼ਰਤ ਫੈਲਾ ਕੇ। ਪਹਿਲੋਂ ਸਿਰਫ ਇਹ ਰਾਜਨੀਤਿਕ ਲੀਡਰ ਕਰਦੇ ਸਨ, ਅੱਜ ਪਹਿਲੀ ਗੱਲ ਤੇ ਹੈ ਨਹੀਂ। ਜੇ ਅਜੇ ਬਚੇ ਨੇ ਕੋਈ ਚਾਰ ਪੰਜ ਭਰਾ ਹੋਣ, ਪੰਜ ਸੱਤ ਮੈਂਬਰਾਂ ਦਾ ਪਰਿਵਾਰ ਹੋਵੇ, ਉਹ ਵੀ ਆਪਣੀ ਪਾਰਟੀ ਬਣਾਈ ਬੈਠੇ ਰਹੇ, ਦੋ ਚਾਰ ਇੱਕ ਪਾਸੇ, ਦੋ ਚਾਰ ਇੱਕ ਪਾਸੇ। ਉਹਨਾਂ ਕੋਈ ਨਾ ਕੋਈ ਬਹਾਨਾ ਬਣਾ ਕੇ ਚਾਰ ਜੀ ਵੱਧ ਤੋਂ ਵੱਧ ਅੱਜ ਰਹਿ ਗਏ ਨੇ ਪਰਿਵਾਰ ਵਿੱਚ, ਬੇਟਾ ਬੇਟੀ ਤੇ ਜੋ ਦੋ ਜੀ ਆਪ। ਮਾਪੇ ਜਿਉਂਦੇ ਨੇ, ਉਹਨਾਂ ਦੀ ਸੰਭਾਲ ਕੀਤੀ ਜਾ ਰਹੀ, ਛੇ ਹੋ ਜਾਣਗੇ, ਨਹੀਂ ਤੇ ਚਾਰ ਪਰਿਵਾਰ ਦੇ ਮੈਂਬਰ ਨੇ, ਉਹਨਾਂ ਵਿੱਚੋਂ ਧੀ ਨੇ ਚਲੇ ਜਾਣਾ ਹੈ। ਇੱਕ ਧੀ ਬਣ ਕੇ ਆਈ, ਫਿਰ ਉਹੀ ਚਾਰ ਰਹਿ ਗਏ, ਪਰ ਚਾਰਾਂ ਦਾ ਮੂੰਹ ਵੀ ਸਿੱਧਾ ਨਹੀਂ ਹੋ ਰਿਹਾ। ਕਿਉਂ? ਕਿਉਂਕਿ ਅਸੀਂ ਰੱਬ ਦੇ ਦੀਦਾਰ ਆਪਣੇ ਨੇਤਰਾਂ ਦੇ ਨਾਲ ਮਨੁੱਖਤਾ ਦੇ ਅੰਦਰੋਂ ਜਾਂ ਹਰ ਜੀਵ ਦੇ ਅੰਦਰੋਂ ਨਹੀਂ ਕੀਤੇ। ਸਤਿਗੁਰਾਂ ਤੇ ਹੋਕਾ ਦੇ ਦੇ ਕੇ ਆਖਿਆ ਵੀ ਸਾਰਿਆਂ ਵਿੱਚ ਮੈਂ ਹਾਂ, ਦੁਨੀਆ ਤੇ ਮੇਰੇ ਤੋਂ ਬਿਨਾਂ ਹੋਰ ਕੁਝ ਵਰਤ ਹੀ ਨਹੀਂ ਰਿਹਾ। ਪਰ ਇਹਨੇ ਆਖਿਆ, ਨਹੀਂ ਦਾਤਾ, ਤੂੰ ਮੇਰੇ ਸਾਹਮਣੇ ਤੇ ਕੁਝ ਵੀ ਨਹੀਂ, ਸਾਰਾ ਕੁਝ ਮੈਂ ਹੀ ਹਾਂ, ਬਸ ਮੈਂ ਹੀ ਕਰ ਰਿਹਾ, ਮੈਂ ਹੀ ਪਾਲ ਰਿਹਾ, ਮੈਂ ਹੀ ਕੀਤਾ। ਸਤਿਗੁਰ ਆਖਿਆ, ਤੇਰੀ ਜ਼ਿੰਦਗੀ ਦਾ ਬੇੜਾ ਜਿਹੜਾ ਉਹ ਤੇ ਮਾਇਆ ਦੇ ਜ਼ਹਿਰ ਦੇ ਨਾਲ ਲੱਦਿਆ ਪਿਆ ਹੈ। ਇਹਦੇ 'ਚ ਸਿਰਫ ਵਿਕਾਰ ਨੇ, ਇਹਦੇ 'ਚ ਸਿਰਫ ਦੁਰਾਚਾਰ ਨੇ, ਇਹਦੇ 'ਚ ਹੰਕਾਰ ਹੈ, ਇਹਦੇ 'ਚ ਕਾਮ ਹੈ, ਇਹਦੇ 'ਚ ਕ੍ਰੋਧ ਹੈ, ਇਹਦੇ 'ਚ ਲੋਭ ਹੈ, ਇਹਦੇ 'ਚ ਮੋਹ ਦੀਆਂ ਤੰਦਾਂ ਨੇ। ਇਹ ਸਾਰਿਆਂ ਵਿੱਚ ਹੁੰਦਾ, ਪਰ ਚੇਤੇ ਰੱਖੀਂ, ਤੂੰ ਇਹਨਾਂ ਦੇ ਪ੍ਰਭਾਵ ਹੇਠਾਂ ਆ ਗਿਆ। ਜੇ ਤੂੰ ਇਹਨਾਂ ਦੇ ਪ੍ਰਭਾਵ ਹੇਠਾਂ ਆ ਗਿਆ ਤੇ ਸਾਹਿਬ ਆਖਿਆ ਜ਼ਿੰਦਗੀ ਸਾਰਥਕ ਨਹੀਂ ਹੋਵੇਗੀ, ਕਿਉਂਕਿ ਇਹਨਾਂ ਨੇ ਤੇਰੀ ਜ਼ਿੰਦਗੀ ਨੂੰ ਸਾੜ ਦੇਣਾ ਹੈ, ਗਾਲ ਦੇਣਾ ਹੈ। ਕਾਮ ਕ੍ਰੋਧ ਕਾਇਆ ਕਉ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਖਾ ਜਾਣਗੇ ਅੰਦਰੋਂ ਅੰਦਰੀ ਘੁਣ ਵਾਂਗਰਾਂ।
ਜ਼ਿੰਦਗੀ 'ਚ ਕੁਝ ਵਾਪਰਿਆ, ਸਰੀਰ ਚਲਾ ਗਿਆ, ਆਪਾਂ ਆਖਿਆ ਵੀ ਇਹ ਤੇ ਬੜਾ ਵਧੀਆ ਸੀ, ਚੰਗਾ ਭਲਾ, ਬੜਾ ਸੁਡੌਲ ਸਰੀਰ ਸੀ, ਪਰ ਸਤਿਗੁਰਾਂ ਆਖਿਆ ਅੰਦਰ ਤੇ ਇਹਦੇ ਕੁਝ ਬਚੇ ਹੀ ਨਹੀਂ ਸੀ। ਬਾਹਰੋਂ ਦਰਖਤ ਵਧੀਆ ਹੋਵੇ, ਅੰਦਰੋਂ ਘੁਣ ਖਾ ਜਾਏ ਤੇ ਥੋੜ੍ਹੇ ਜਿਹੇ ਝੱਖੜ ਦੇ ਨਾਲ ਹਿੱਲ ਜਾਂਦਾ ਹੈ, ਡਿੱਗ ਜਾਂਦਾ ਹੈ, ਟੁੱਟ ਜਾਂਦਾ ਹੈ। ਇਸੇ ਤਰ੍ਹਾਂ ਅੱਜ ਦਾ ਵਿਅਕਤੀ ਅੰਦਰੋਂ ਟੁੱਟਿਆ ਹੋਇਆ ਹੈ। ਇਹਦੇ ਅੰਦਰ ਆਤਮਿਕ ਬਲਵਾਨਤਾ ਨਹੀਂ, ਆਤਮਿਕ ਸਮਰੱਥਾ ਨਹੀਂ, ਇਹਦੇ ਸੰਕਲਪ ਦ੍ਰਿੜ ਨਹੀਂ, ਆਪਣੀ ਗੱਲ ਤੇ ਇੱਕ ਛਿਨ ਛਿਨ ਵਿੱਚ ਹੀ ਬਦਲ ਰਿਹਾ ਹੈ। ਇਹਦਾ ਬਿਆਨ ਕੋਈ ਨਹੀਂ ਹੁੰਦਾ ਜੀ, ਇਹਦਾ ਅੰਦਰਲਾ ਟਿਕਿਆ ਹੀ ਨਹੀਂ। ਸਤਿਗੁਰਾਂ ਆਖਿਆ ਤੇ ਨੱਚ ਰਿਹਾ ਮਾਇਆ ਦੇ ਹੱਥਾਂ ਵਿੱਚ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਜਬ ਕਛ ਪਾਵੈ ਤਬ, ਜਬ ਕਛ ਪਾਵੈ ਤਬ ਗਰਬ ਕਰਤ ਹੈ। ਮਾਇਆ ਗਈ ਤਬ ਰੋਵਨ ਲਗਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਫਿਰ ਕੁਰਲਾਂਦਾ ਹੈ, ਟਿਕਾ ਹੀ ਨਹੀਂ। ਆਪਣੇ ਜੀਵਨ ਵਿੱਚ ਆਪਣੇ ਬੋਲਾਂ ਤੇ ਧਿਆਨ ਨਹੀਂ, ਆਪਣੇ ਆਪ ਤੇ ਵਿਸ਼ਵਾਸ ਨਹੀਂ। ਆਪ ਜੀ ਨੇ ਜਿਹੜੇ ਅਖਬਾਰ ਪੜ੍ਹਦੇ ਨੇ ਜਾਂ ਫੋਨ ਵੇਖਦੇ ਨੇ, ਉਹਨਾਂ ਕੱਲ੍ਹ ਤੱਕਿਆ ਵੀ ਜਲੰਧਰ ਦੀ ਸੀਟ ਤੋਂ ਬੀਬੀ ਸੁਰਜੀਤ ਕੌਰ ਸਵੇਰੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੁੰਦੀ ਹੈ, ਮੁੱਖ ਮੰਤਰੀ ਸਾਹਿਬ ਆਪ ਸ਼ਾਮਲ ਕਰਦੇ ਨੇ, ਸ਼ਾਮੀ 6 ਘੰਟਿਆਂ ਬਾਅਦ ਬਿਆਨ ਬਦਲਦੇ। ਫਿਰ ਅਕਾਲੀ ਦਲ ਦੇ ਨਾਲ ਜਿਹੜੇ ਭਗੌੜੇ ਵਿਅਕਤੀ ਸਨ, ਉਹਨਾਂ ਦੇ ਆਸਰੇ ਤੇ ਉਸੇ ਚੋਣ ਨੂੰ ਲੜਨ ਦਾ ਐਲਾਨ ਕਰ ਦਿੱਤਾ। ਇਹ ਜ਼ਿੰਦਗੀ ਦੀ ਭਟਕਣਾ ਨਹੀਂ ਤੇ ਹੋਰ ਕੀ, ਡਾਵਾਂਡੋਲ ਸਥਿਤੀ ਹੈ। ਸਾਡੀ ਸਥਿਰਤਾ ਰਹੀ ਨਹੀਂ ਨਾ। ਇਹ ਗੱਲ ਸਾਡੇ ਪਰਿਵਾਰਾਂ ਤੋਂ ਸ਼ੁਰੂ ਹੋਈ ਜੀ, ਫਿਰ ਸਭਾ ਸੁਸਾਇਟੀ ਵਿੱਚ ਗਈ, ਕਲੋਨੀ ਵਿੱਚ ਗਈ, ਸਮਾਜ ਵਿੱਚ ਗਈ, ਦੇਸ਼ ਵਿੱਚ ਗਈ ਤੇ ਪੂਰੇ ਸਮੁੱਚੇ ਵਿਸ਼ਵ ਦੇ ਵਿੱਚ ਇਹ ਕੁਝ ਵਾਪਰ ਰਿਹਾ। ਕਾਰਨ ਜਿਸ ਮਾਲਕ ਨੇ ਇਸ ਵਿਸ਼ਵ ਦੀ ਸਾਜਣਾ ਕੀਤੀ, ਜਿਹੜਾ ਸੰਸਾਰ ਦੀ ਰਚਨਾ ਦਾ ਕਾਰਨ ਹੈ, ਉਹਨੂੰ ਚੇਤੇ ਕਰਨਾ ਬੰਦ ਕਰ ਦਿੱਤਾ ਗਿਆ ਹੈ। ਉਹਨੂੰ ਅਸੀਂ ਚੇਤੇ ਕਰਨਾ ਬੰਦ ਕੀਤਾ ਤੇ ਉਹਦੇ ਤੋਂ ਸਾਡੀਆਂ ਦੂਰੀਆਂ ਵੱਧਦੀਆਂ ਗਈਆਂ। ਜਿੰਨੀਆਂ ਅਸੀਂ ਰੱਬ ਤੋਂ ਦੂਰੀਆਂ ਵਧਾਈਆਂ, ਓਨੀ ਸਾਡੀ ਜ਼ਿੰਦਗੀ ਦੀ ਬੇੜੀ ਡਾਵਾਂਡੋਲ ਹੋ ਗਈ।
ਨਹੀਂ ਡੋਲਦੇ ਜੀ ਸਤਿਗੁਰੂ ਤੇ ਉਹਨਾਂ ਦੇ ਸਿੱਖ। 8 ਮਹੀਨੇ ਦੇ ਘੇਰੇ ਵਿੱਚ ਵੀ ਉਸੇ ਗੱਲ ਤੇ ਆਪਣੇ ਸੰਕਲਪ ਤੇ ਦ੍ਰਿੜ ਰਹਿੰਦੇ ਨੇ। ਉਹ ਪੰਜ ਸਿੰਘਾਂ ਵੱਲੋਂ ਕੀਤੇ ਹੁਕਮ ਨੂੰ ਵੀ ਮੰਨਦੇ ਨੇ। 40 ਸਿੰਘਾਂ ਦੇ ਨਾਲ ਆਪਣਾ ਤਨ ਕੌਮ ਤੋਂ ਕੁਰਬਾਨ ਕਰਨ ਲਈ ਵੀ ਤਿਆਰ ਹੋ ਜਾਂਦੇ ਨੇ। ਪਰ ਇੱਥੇ ਸਾਡਾ ਸੰਕਲਪ ਜਿਹੜਾ ਹੈ ਉਹ ਹੀ ਡਾਵਾਂਡੋਲ ਹੈ। ਅਸੀਂ ਆਪਣੇ ਆਪ ਤੇ ਵਿਸ਼ਵਾਸ ਹੀ ਨਹੀਂ ਕਰ ਰਹੇ ਤੇ ਦੂਜਿਆਂ ਤੇ ਕਿਵੇਂ ਕਰਾਂਗੇ? ਸਤਿਗੁਰਾਂ ਆਖਿਆ, ਇਹਦਾ ਇੱਕੋ ਹੀ ਕਾਰਨ ਹੈ ਵੀ ਤੇਰੀ ਜ਼ਿੰਦਗੀ ਦਾ ਜਿਹੜਾ ਬੇੜਾ ਹੈ ਉਹ ਜ਼ਹਿਰ ਨਾਲ ਲੱਦਿਆ ਹੋਇਆ ਹੈ ਤੇ ਤੈਨੂੰ ਕੋਈ ਉਰਲਾ ਤੇ ਪਾਰਲਾ ਕਿਨਾਰਾ ਹੀ ਨਹੀਂ ਦਿਸਦਾ, ਸਥਿਤੀ ਡਾਵਾਂਡੋਲ ਹੈ। ਅਸੀਂ ਜੋ ਕੁਝ ਵੀ ਕਰ ਰਹੇ ਹਾਂ, ਧਨ ਲੈ ਕੇ ਕਰ ਰਹੇ ਹਾਂ ਵੀ ਲਾਭ ਕਿੱਥੋਂ ਆਉਣਾ, ਪੈਸੇ ਪਿੱਛੇ ਡੋਲਦਾ ਹੈ ਵਿਅਕਤੀ। ਤੇ ਤੁਹਾਡਾ ਕਸੂਰ ਨਹੀਂ, ਗੁਰਬਾਣੀ ਨੇ ਗੱਲ ਆਖੀ, ਕਬੀਰ ਮਾਇਆ ਡੋਲਨੀ ਪਵਨ ਚ ਘੋਲਣ ਹਾਰ, ਸੰਤੋ ਮਾਖਨ ਖਾਇਆ ਛਾਛ ਪੀਐ ਸੰਸਾਰ। ਇਹ ਇਹੋ ਜਿਹਾ ਕਿਉਂ ਵਾਪਰਿਆ? ਸਤਿਗੁਰਾਂ ਆਖਿਆ, ਇਹਦੇ ਕੋਲ ਨਾ ਮਲਾਹ ਹੈ। ਮਲਾਹ ਕੌਣ ਸੀ ਸਾਡਾ? ਸ੍ਰੀ ਗੁਰੂ ਗ੍ਰੰਥ ਸਾਹਿਬ, ਉਹ ਪਰਮੇਸ਼ਰ ਅਕਾਲ ਪੁਰਖ ਪਰਮਾਤਮਾ। ਹੁਣ ਜ਼ਿੰਦਗੀ ਜਿਸ ਸੰਸਾਰ ਦੇ ਵਿੱਚੋਂ ਅਸੀਂ ਵਿਚਰ ਰਹੇ ਹਾਂ, ਸਤਿਗੁਰਾਂ ਆਖਿਆ ਇਹ ਬੜਾ ਭਿਆਨਕ ਹੈ ਜੀ। ਤਾਂ ਤੇ ਅਰਦਾਸ ਕੀਤੀ ਭਗਤਾਂ ਨੇ, ਕਹਿਣ ਲੱਗੇ, ਦਾਤਾ ਸੰਸਾਰ ਸਮੁੰਦੇ ਤਾਰ ਗੋਬਿੰਦੇ ਮੋਕੋ ਬਾਹ ਦੇਹ ਬਾਹ ਦੇਹ ਮੀਠਲਾ ਨਾਮਦੇਵ ਜੀ। ਮੀਠਲਾ ਕਹਿੰਦੇ ਨੇ ਪਰਮੇਸ਼ਰ ਨੂੰ, ਹੇ ਪਰਮੇਸ਼ਰ, ਹੇ ਪ੍ਰਭੂ, ਮੈਨੂੰ ਆਪਣਾ ਪੱਲਾ ਫੜਾ ਦੇ, ਮੈਂ ਫੜਨਾ ਚਾਹੁੰਦਾ। ਤੇ ਬਾਬਾ ਫਰੀਦ ਸਾਹਿਬ ਜੀ ਨੇ ਆਖਿਆ, ਜੇ ਮੈਨੂੰ ਪਤਾ ਹੁੰਦਾ ਨਾ ਕਿ ਇਸ ਤਰ੍ਹਾਂ ਵਾਪਰਨਾ ਹੈ। ਫਰੀਦਾ ਜੇ ਜਾਣਾ ਲੜ ਛਿੱਜਣਾ, ਪੀਡੀ ਪਾਈ ਗੰਢ, ਤੈਂ ਜੀਵਨ ਮੈਂ ਨਾਹਿ ਕੋ ਸਭ ਜਗ ਡਿਠਾ ਹੰਢ। ਬੜਾ ਪਰਖਿਆ ਸਾਰਿਆਂ ਨੂੰ। ਬਾਬਾ ਕਬੀਰ ਸਾਹਿਬ ਜੀ ਨੇ ਤੇ ਇੱਥੋਂ ਤੱਕ ਕਹਿ ਦਿੱਤਾ, ਕਹਿਣ ਲੱਗੇ ਦੁਨੀਆ ਦੇ ਲੋਕੋ ਤੁਹਾਡੀ ਦੋਸਤੀ 2000, 4000, ਲੱਖ, 2 ਲੱਖ ਨਾਲ ਹੋਵੇਗੀ। ਮੈਂ ਸਾਰੇ ਜਗਤ ਨੂੰ ਚੰਗੀ ਤਰ੍ਹਾਂ ਪਰਖਿਆ। ਉਹਨਾਂ ਆਖਿਆ ਮੋਢੇ ਤੇ ਢੋਲ ਪਾ ਕੇ, ਕਬੀਰ ਸਾਹਿਬ ਜਗ ਹਉ ਫਿਰਿਓ ਮਾਂਦਲ ਕੰਧ ਚੜਾਏ, ਪਰ ਮੈਂ ਵੇਖਿਆ ਕੋਈ ਕਾਹੂ ਕੋ ਨਹੀਂ, ਸਭ ਡਿਠੀ ਥੋਕ ਵਜਾਏ। ਚੰਗੀ ਤਰ੍ਹਾਂ ਪਰਖ ਲਿਆ, ਕੋਈ ਕਿਸੇ ਦਾ ਨਹੀਂ, ਇਹ ਤੇ ਸੁੱਖਾਂ ਦੇ ਸਾਥੀ ਨੇ ਜੀ।
ਬੜੀਆਂ ਰੌਣਕਾਂ ਲੱਗਦੀਆਂ ਨੇ ਜਿੱਥੇ ਸੁੱਖ ਹੋਣ। ਕੋਈ ਦੁਖੀ ਹੋਵੇ, ਗਰੀਬ ਹੋਵੇ, ਉਹਦੇ ਘਰ ਤੇ ਆਪਾਂ ਜਾਣਾ ਹੀ ਨਹੀਂ, ਉਹਦੇ ਨੇੜੇ ਵੀ ਨਹੀਂ ਢੁਕਣਾ ਕਿਸੇ ਨੇ। ਅੱਜ ਦੀ ਪੌੜੀ ਵਿੱਚ ਸਾਹਿਬਾਂ ਨੇ ਬਿਆਨ ਕੀਤਾ ਵੀ ਚੇਤੇ ਰੱਖੀ, ਇਹਦੇ ਲੜ ਲੱਗ ਜਾ। ਦੁਨੀਆ ਨੇ ਸਾਥ ਨਹੀਂ ਦੇਣਾ, ਦੁਨੀਆ ਨੇ ਸਾਥੀ ਨਹੀਂ ਬਣਨਾ। ਇੱਕ ਸਾਥੀ ਹੈ ਪੱਕਾ ਤੇਰਾ, ਤੇ ਜੇ ਤੈਨੂੰ ਭੁਲੇਖਾ ਹੈ, ਫਿਰ ਮੈਂ ਵਾਰ-ਵਾਰ ਇੱਕੋ ਉਦਾਹਰਣ ਦਿੰਦਾ ਵੀ ਸਾਰਾ ਕੁਝ ਸਿੱਖ ਜਾਏਗਾ ਵੀ ਰੱਬ ਤੇਰਾ ਕੀ ਲੱਗਦਾ ਹੈ। ਤੂੰ ਭਾਈ ਜੇਠੇ ਤੋਂ ਸਿੱਖ। ਉਹਦੇ ਨਹੀਂ ਮਾਪੇ, ਉਹਦਾ ਸੰਸਾਰ ਤੇ ਕੋਈ ਨਹੀਂ, ਪਰ ਉਹਨਾਂ ਆਪਾ ਗੁਰੂ ਨੂੰ ਸਮਰਪਿਤ ਕਰ ਦਿੱਤਾ। ਕਹਿ ਦਿੱਤਾ ਨਾਨੀ ਮਾਂ ਨੂੰ ਵੀ ਐਵੇਂ ਨਾ ਰੁਦਨ ਕਰ ਨਾਨੀ। ਉਹਨੇ ਆਖਿਆ, ਪੁੱਤਰ, ਇਸ ਘਰ ਨੂੰ ਤਾਲਾ ਲਾਉਂਦਿਆਂ ਮੇਰੇ ਹੱਥ ਕੰਬਦੇ ਨੇ। ਆਪਣੀ ਧੀ ਜਵਾਈ ਦੇ ਘਰ ਨੂੰ ਤਾਲਾ ਲਾਉਣਾ ਸੌਖੀ ਗੱਲ ਨਹੀਂ, ਤੂੰ ਬੜਾ ਛੋਟਾ ਹੈ, ਤੈਨੂੰ ਸਮਝ ਨਹੀਂ। ਭਾਈ ਜੇਠਾ ਕਹਿਣ ਲੱਗਾ, ਨਾਨੀ ਚੇਤੇ ਰੱਖੀ, ਦੁਨੀਆ ਤੇ ਮੇਰਾ ਐਸਾ ਘਰ ਬਣੇਗਾ ਵੀ ਦੁਨੀਆ ਦੀ ਕੋਈ ਤਾਕਤ ਉਹਨੂੰ ਤਾਲਾ ਨਹੀਂ ਲਗਾ ਸਕੀ। ਕਰੋ ਦਰਸ਼ਨ ਹਰਿਮੰਦਰ ਸਾਹਿਬ ਦੇ, ਅੰਦਰੋਂ ਕੁੰਡੇ ਨੇ, ਬਾਹਰੋਂ ਕੁੰਡਾ ਨਹੀਂ ਲੱਗਦਾ ਜੀ। ਹੁਣ ਦਾ ਪਤਾ ਨਹੀਂ, ਜਿਹੜਾ ਦਰਬਾਰ ਸਤਿਗੁਰਾਂ ਦੇ ਜਨਮ ਸਥਾਨ ਤੇ ਉਸਾਰਿਆ ਗਿਆ ਸੀ, ਉੱਥੇ ਵੀ ਬਾਹਰੋਂ ਤਾਲੇ ਨਹੀਂ ਸਨ ਲਾਏ ਜਾਂਦੇ। ਹੁਣ ਆਖਿਆ 24 ਘੰਟੇ ਖੁੱਲ੍ਹਾ ਰਹੇਗਾ, ਦੁਨੀਆ ਦੀ ਕੋਈ ਤਾਕਤ ਇਹਨੂੰ ਕੁੰਡਾ ਨਹੀਂ ਲਗਾ ਸਕੇਗੀ। ਕੁੰਡਾ ਤੇ ਨਹੀਂ ਸੀ ਲੱਗਾ, ਦੁਨੀਆ ਦੇ ਬਾਦਸ਼ਾਹਾਂ ਨੇ ਇਹਨੂੰ ਢਾਣ ਦੀ, ਮਿਟਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਮਹਾਨ ਸੱਚੇ ਪਾਤਸ਼ਾਹ ਦੇ ਦਰਬਾਰ ਦੀ ਸਦਾ ਚੜ੍ਹਦੀ ਕਲਾ ਹੈ। ਉਸ ਦੀ ਵੀ ਟਿਕਿਆ ਹੋਇਆ ਹੈ, ਇੱਕ ਨਹੀਂ ਦੋ ਨਹੀਂ, ਰੋਜ਼ਾਨਾ ਲੱਖਾਂ ਲੋਕ ਉੱਥੇ ਆਪਣਾ ਸੀਸ ਝੁਕਾ ਕੇ ਆਪਣੀਆਂ ਮਨੋ ਕਾਮਨਾਵਾਂ ਸੰਪੂਰਨ ਕਰਨ ਲਈ ਕਾਮਨਾ ਕਰਦੇ ਨੇ ਤੇ ਸੰਪੂਰਨ ਹੁੰਦੀਆਂ ਹਨ। ਅੱਜ ਵੀ ਭਾਈ ਜੇਠਾ, ਜਿਹਨੂੰ ਲੋਕ ਕਹਿੰਦੇ ਸਨ ਇਹਦੇ ਮੱਥੇ ਨਾ ਲੱਗੋ, ਲੋਕ ਦਰਵਾਜ਼ਾ ਬੰਦ ਕਰ ਲੈਂਦੇ ਸਨ ਜੀ। ਘੁੰਗਣੀਆਂ ਵੇਚਣ ਜਾਣਾ, ਜਿਨ੍ਹਾਂ ਨੂੰ ਪਤਾ ਸੀ ਵੀ ਇਹਦੇ ਮਾਪੇ ਨਹੀਂ ਰਹੇ ਤਾਂ ਨਾਨੀ ਲੈ ਕੇ ਆਈ, ਉਹ ਆਪਣੇ ਬੱਚਿਆਂ ਨੂੰ ਖੇਡਣ ਨਹੀਂ ਸਨ ਦਿੰਦੇ। ਇੱਕ ਦਿਨ ਰੋਏ ਨਾਨੀ ਕੋਲ ਖੇਡਣ ਆਏ, ਘਰ ਚਲੇ ਗਏ। ਨਾਨੀ ਆਖਿਆ, ਜੇਠਾ ਕੀ ਹੋਇਆ ਹੈ? ਭਾਈ ਜੇਠੇ ਨੇ ਸਤਿਗੁਰੂ ਰਾਮਦਾਸ ਸਾਹਿਬ ਜੀ ਨੇ ਰੋਂਦਿਆਂ ਆਖਿਆ, ਨਾਨੀ ਬੱਚੇ ਤੇ ਖੇਡਣਾ ਚਾਹੁੰਦੇ ਨੇ, ਫਿਰ ਮੈਨੂੰ ਦੱਸ ਇਹ ਕੀ ਹੈ? ਮੈਨੂੰ ਲੋਕ ਕਹਿੰਦੇ ਹਨ ਕਿ ਇਹ ਬੰਦੇ ਭਾਗਾਂ ਵਾਲਾ ਹੈ, ਛੋਟੀ ਉਮਰਾਂ 'ਚ ਮਾਪਿਆਂ ਨੂੰ ਖਾ ਗਿਆ। ਮਾਂ ਨਾਨੀ ਮੇਰਾ ਦੋਸ਼। ਕਹਿਣ ਲੱਗੇ ਤੇਰਾ ਨਹੀਂ, ਰਜ਼ਾ ਤੇ ਰੱਬ ਦੀ ਵਾਪਰੀ, ਲੋਕ ਤੇ ਇਹਨਾਂ ਦੋਸ਼ ਇਹਨਾਂ ਲੋਕਾਂ ਦਾ ਜਿਨ੍ਹਾਂ ਨੂੰ ਸਮਝ ਨਹੀਂ। ਤੇ ਇੱਕ ਦਿਨ ਪਿਓ ਬਣ ਕੇ ਰੱਬ ਆ ਗਿਆ। ਉਹ ਪੁੱਤਰਾ, ਛਾਬਾ ਲੈ ਕੇ ਜਾ ਰਹੇ ਸਨ, ਕੌਣ? ਆਵਾਜ਼ ਤੇ ਸੁਣਦਾ ਭਾਈ ਜੇਠਾ, ਪਰ ਵਾਹੋ ਦਾਹੀ ਲੰਘ ਰਿਹਾ, ਕਿਉਂਕਿ ਨਗਰ ਵਾਲੇ ਘੁੰਗਣੀਆਂ ਨਹੀਂ ਖਰੀਦਦੇ। ਹੋਕਾ ਦੇਣਾ ਦਰਿਆ ਦੇ ਕੰਢੇ ਤੇ ਜਾ ਕੇ।
ਉਹਨੇ ਫਿਰ ਆਖਿਆ, ਸੱਜਣਾ, ਉਹ ਪੁੱਤਰਾ। ਜਦੋਂ ਤੀਜੀ ਵਾਰ ਪੁੱਤਰ ਕਹਿ ਕੇ ਆਵਾਜ਼ ਮਾਰੀ, ਭਾਈ ਜੇਠਾ ਰੁਕ ਗਿਆ, ਪਿੱਛੇ ਵੇਖਿਆ ਤੇ ਉਹਨੇ ਆਖਿਆ, ਬੇਟਾ ਤੈਨੂੰ ਹੀ ਬੁਲਾਨਾ। ਤਰਸਦਾ ਸੀ ਪੁੱਤਰ ਪੁੱਤਰ ਦੀ ਆਵਾਜ਼ ਨੂੰ। ਕਿਸੇ ਬਾਪੂ ਨੇ ਬਜ਼ੁਰਗ ਉਮਰਾਂ ਵਿੱਚ ਰੱਬ ਨੇ ਪਰਖ ਕੀਤੀ, ਆਵਾਜ਼ ਮਾਰੀ, ਆਖਿਆ ਬੜੀ ਭੁੱਖ ਲੱਗੀ। ਇੱਕ ਲੱਪ ਦਿੱਤਾ, ਕਹਿਣ ਲੱਗਾ ਨਹੀਂ, ਇੰਨੇ ਨਾਲ ਕੁਝ ਨਹੀਂ ਬਣਨਾ, ਹੋਰ ਦੇ। ਭਾਈ ਜੇਠਾ ਕਹਿੰਦਾ ਵੀ ਬਾਪੂ ਮੈਨੂੰ ਪੁੱਤਰ ਪੁੱਤਰ ਕਹਿੰਦਾ ਜਾ, ਤੇਰੇ ਸਾਹਮਣੇ ਘੁੰਗਣੀਆਂ ਦਾ ਇੱਕ ਛਾਬਾ ਨਹੀਂ, ਇਹੋ ਜਿਹੇ ਅਨੰਤ ਛਾਬੇ ਲਿਆ ਕੇ ਰੱਖ ਦਿਆਂਗਾ, ਮੈਨੂੰ ਬੜੀ ਭੁੱਖ ਹੈ, ਮੈਂ ਬਚਪਨ ਤੋਂ ਪੁੱਤਰ ਸ਼ਬਦ ਲਈ ਤਰਸਦਾ ਹਾਂ। ਜਦੋਂ ਇੰਨੇ ਬੋਲ ਆਖੇ ਤੇ ਤ੍ਰਿਪਤ ਹੋਇਆ ਉਹ ਸੇਵਕ ਨੇ ਆਖਿਆ, ਸਾਥੀ ਹੋਰ ਵੀ ਨੇ ਬੜੇ, ਇਹ ਸਾਰੀਆਂ ਪਾ ਦੇ, ਉਹਨਾਂ ਨੂੰ ਵੀ ਛਕਾਉਣੀਆਂ ਨੇ। ਸਾਧੂ ਰੂਪ ਵਿੱਚ ਆਏ ਸਨ ਪਰਮੇਸ਼ਰ। ਸਾਰਾ ਛਾਬਾ ਝੋਲੀ ਵਿੱਚ ਪਾ ਕੇ ਸਾਧੂ ਦੀ ਆਪ ਘਰ ਵਾਪਸ ਗਏ। ਰਾਣੀ ਨੇ ਪੁੱਛਿਆ, ਜੇਠਾ ਛੇਤੀ ਆ ਗਿਆ, ਅੱਜ ਦੀ ਵਟਕ? ਕਹਿਣ ਲੱਗਾ ਭਾਈ ਜੇਠਾ ਵੀ ਨਾਨੀ ਮਾਂ ਅੱਜ ਬੜਾ ਧੰਨ ਲਿਆਇਆ, ਅੱਜ ਮੈਨੂੰ ਉਹ ਮਿਲ ਗਿਆ ਜਿਹਦੇ ਤੋਂ ਲੋਕ ਮੈਨੂੰ ਨਫ਼ਰਤ ਕਰਦੇ ਨੇ, ਅੱਜ ਮੈਨੂੰ ਕਿਸੇ ਨੇ ਪੁੱਤਰ ਆਖ ਕੇ ਬੁਲਾਇਆ। ਬਸ ਉਸ ਬਾਪੂ ਦੇ ਪੁੱਤਰ ਸ਼ਬਦ ਤੋਂ ਮੈਂ ਆਪਣੀਆਂ ਘੁੰਗਣੀਆਂ ਦਾ ਛਾਬਾ ਨਿਛਾਵਰ ਕਰ ਆਇਆ, ਮੈਨੂੰ ਬੜੀ ਖੁਸ਼ੀ ਹੋਈ। ਉਹਨੇ ਆਖਿਆ, ਹੁਣ ਕਰੇਗਾ ਕੀ, ਵਟਕ ਤੇ ਹੈ ਨਹੀਂ। ਕਹਿਣ ਲੱਗਾ ਅੱਜ ਭੁੱਖਾ ਸੌਵਾਂਗਾ, ਜਿਹੜੀਆਂ ਘਰ ਬਣਾਉਣ ਲਈ ਰੱਖੀਆਂ ਘੁੰਗਣੀਆਂ ਨੇ ਸਵੇਰੇ ਉਬਾਲ ਕੇ ਫਿਰ ਮਾਇਆ ਬਣਾ ਲਾਂਗੇ, ਇਕੱਠੀ ਕਰ ਲਾਂਗੇ। ਰਾਤ ਭੁੱਖੇ ਰਹੇ ਜੀ। ਪਰ ਅੱਜ ਤੇ ਉੱਥੇ ਆਵਾਜ਼ ਦੇ ਦੇ ਕੇ ਲੰਗਰ ਛਕਾਇਆ ਜਾਂਦਾ ਹੈ। ਦੁਨੀਆ ਦੇ ਉੱਤੇ ਬਹੁਤ ਲੋਕ ਫੁੱਟਪਾਥਾਂ ਤੇ ਭੁੱਖੇ ਸੌਂਦੇ ਨੇ, ਪਰ ਉਸ ਨਗਰੀ ਵਿੱਚ ਜਿਹੜਾ ਜਾਣਦਾ ਹੈ ਉਹ ਭੁੱਖਾ ਨਹੀਂ ਸੌਂ ਸਕਦਾ। ਬਿਨਾਂ ਵਜ੍ਹਾ ਤੋਂ ਸੁੱਤਾ ਰਹੇ ਸੁੱਤਾ ਰਹੇ, ਪਰ 24 ਘੰਟੇ ਸੰਸਾਰਕ ਭੋਜਨ ਦੀ ਪ੍ਰਾਪਤੀ ਤੇ ਨਾਲ ਨਾਲ ਉੱਥੇ ਦੂਜਾ ਲੰਗਰ ਚੱਲਦਾ, ਆਤਮਿਕ ਖੁਰਾਕ ਦਾ ਭੋਜਨ। ਸਾਡੀ ਜ਼ਿੰਦਗੀ ਦੀ ਆਤਮਿਕ ਖੁਰਾਕ ਉਹ ਭਾਈ ਜੇਠਾ ਸਤਿਗੁਰੂ ਰਾਮਦਾਸ ਸਾਹਿਬ ਜੀ ਦੇ ਸਰੂਪ ਵਿੱਚ ਬਣ ਰਿਹਾ ਹੈ। ਤਾਂ ਸਤਿਗੁਰ ਆਖਿਆ ਰੱਬ ਨੂੰ ਸਾਥੀ ਬਣਾ ਲੈ। ਗੁਰੂ ਤੇਰੀ ਜ਼ਿੰਦਗੀ ਦਾ ਬੇੜਾ ਇਸ ਸੰਸਾਰ ਤੋਂ ਪਾਰ ਲੰਘਾ ਸਕਦਾ ਹੈ, ਕਿਉਂਕਿ ਗੁਰੂ ਜਹਾਜ਼ ਹੈ। ਸਤਿਗੁਰੂ ਹੈ ਬੋਹਿਥਾ ਸ਼ਬਦ ਲਗਾਵਣ ਹਾਰ। ਸਤਿਗੁਰ ਆਖਿਆ ਗੁਰੂ ਜਹਾਜ਼ ਹੈ ਤੇ ਗੁਰੂ ਆਪਣੇ ਸ਼ਬਦ ਦੇ ਰਾਹੀਂ ਜੀਵ ਮੁਸਾਫਰਾਂ ਨੂੰ ਸੰਸਾਰ ਸਮੁੰਦਰ ਵਿੱਚੋਂ ਪਾਰ ਲੰਘਾਉਣ ਦੇ ਸਮਰੱਥ ਹੈ। ਜਦੋਂ ਗੁਰੂ ਰੂਪੀ ਜਹਾਜ਼ ਵਿੱਚ ਸਵਾਰ ਹੋ ਜਾਏਗਾ ਫਿਰ ਉੱਥੇ ਕੋਈ ਨਹੀਂ ਸਤਾ ਸਕਦਾ। ਤਿੱਥੈ ਪਵਨ ਨਾ ਪਾਵਕੁ ਨਾ ਜਲ ਨਾ ਆਕਾਰ, ਜਦੋਂ ਗੁਰੂ ਦੇ ਹੱਥਾਂ ਵਿੱਚ ਜ਼ਿੰਦਗੀ ਦਾ ਬੇੜਾ ਦੇ ਦਿੱਤਾ ਜਾਏ, ਗੁਰੂ ਦੇ ਸ਼ਬਦ ਵਿੱਚ ਜੀਵ ਮੁਸਾਫਰ ਸਵਾਰ ਹੋ ਜਾਏ, ਉੱਥੇ ਸਤਿਗੁਰਾਂ ਆਖਿਆ ਹਵਾ ਨਹੀਂ ਸਤਾਉਂਦੀ, ਅੱਗ ਨਹੀਂ ਸਤਾਉਂਦੀ, ਪਾਣੀ ਨਹੀਂ ਸਤਾਉਂਦਾ। ਇਹ ਸਭ ਕੁਝ ਜੋ ਦਿਸ ਰਿਹਾ ਉੱਥੇ ਜ਼ੋਰ ਨਹੀਂ ਪਾ ਸਕਦਾ। ਉਸ ਅਵਸਥਾ ਵਿੱਚ ਅੱਪੜਿਆ ਜੀਵ ਸਤਿਗੁਰਾਂ ਆਖਿਆ ਜਦੋਂ ਸ਼ਬਦ ਦੀ ਆਰਾਧਨਾ ਕਰਦਾ ਹੈ, ਤਿੱਥੈ ਸੱਚਾ ਸੱਚ ਨਾਏ ਭਵਜਲ ਤਾਰਨ ਹਾਰ। ਉੱਥੇ ਫਿਰ ਉਹ ਪਰਮਾਤਮਾ ਦੇ ਨਾਲ ਜਦੋਂ ਇਸ ਅਵਸਥਾ ਵਿੱਚ ਅੱਪੜ ਜਾਂਦਾ ਜੀਵ, ਇੱਕਮਿਕ ਹੋ ਜਾਂਦਾ ਹੈ। ਸ਼ਬਦ ਦੇ ਬੇੜੇ ਵਿੱਚ ਸਵਾਰ ਹੋਇਆ ਉਹ ਸਦਾ ਤਰ ਪ੍ਰਭੂ ਦੇ ਨਾਮ ਵਿੱਚ ਲੀਨ ਹੁੰਦਾ ਹੈ, ਜੋ ਜੀਵ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਦੀ ਤਾਕਤ ਰੱਖਦਾ ਹੈ। ਉਸ ਰੱਬ ਨਾਲ ਇਹਦੀ ਅਭੇਦਤਾ ਹੋ ਜਾਂਦੀ ਜਿਹਨੇ ਇਹਨੂੰ ਸੰਸਾਰ ਭਵ ਸਾਗਰ ਤੋਂ ਪਾਰ ਲੰਘਾਉਣਾ ਹੈ। ਤੇ ਸਤਿਗੁਰਾਂ ਨੇ ਇੱਕੋ ਗੱਲ ਆਖੀ ਵੀ ਜਿਹਨੇ ਮੈਨੂੰ ਮਿਲਣਾ, ਜਿਹਨੇ ਆਪਣੇ ਸੰਸਾਰ ਭਵ ਸਾਗਰ ਦੇ ਪੰਧ ਨੂੰ ਸੰਪੂਰਨ ਕਰਨਾ ਹੈ, ਉਹ ਕੁਝ ਨਾ ਕਰੇ, ਬਸ ਇਹ ਸ਼ਬਦ ਤੁਹਾਨੂੰ ਦਿੱਤਾ ਹੈ। ਸ਼ਬਦ ਗੁਰੂ ਦੇ ਲੜ ਲੱਗਦਾ ਹੈ, ਸ਼ਬਦ ਗੁਰੂ ਦੇ ਰਾਹੀਂ ਉਸ ਰੱਬ ਦੀ ਖੋਜ ਵਿੱਚ ਜੁੜਦਾ ਹੈ ਤੇ ਜਿਹੜਾ ਜਿਹੜਾ ਖੋਜੇਗਾ ਉਹ ਰੱਬ ਦੀ ਪ੍ਰਾਪਤੀ ਕਰ ਲਏਗਾ। ਤੇ ਇਹਦੇ ਤੋਂ ਬਿਨਾਂ ਹੋਰ ਪਾਸੇ ਤੱਕੇ ਵੀ ਨਾ। ਪਾਏ ਗਏ ਜਬ ਤੇ ਤੁਮਰੇ, ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਉਹਨੂੰ ਪੜ੍ਹਿਓ ਨਾ, ਜ਼ਿੰਦਗੀ 'ਚ ਵਸਾਇਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨਾ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨਾ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹਿ ਬਖਾਨਿਓ। ਗੁਰੂ ਰਹਿਮ ਕਰੇ ਸਾਨੂੰ ਸ਼ਬਦ ਗੁਰੂ ਦੇ ਲੜ ਲੱਗ ਕੇ, ਸ਼ਬਦ ਦੇ ਬੇੜੇ ਵਿੱਚ ਸਵਾਰ ਹੋ ਕੇ ਜ਼ਿੰਦਗੀ ਜਿਉਣ ਦੀ ਜਾਚ ਆਏ। ਇਹ ਦਾਤ ਸਤਿਗੁਰੂ ਸਾਡੀ ਝੋਲੀ ਵਿੱਚ ਪਾ ਕੇ ਨਿਵਾਜਣ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।